ਧਨ ਦਾ ਮੰਗਤਾ ਮੰਗਤਾ ਜਮਿਆ, ਮੰਗਤਾ ਜੀਵਿਆ, ਮੰਗਤਾ ਹੀ ਮਰ ਗਿਆ, ਕਿਉਂਕਿ ਲੋਭ ਕਦੀ ਸ਼ਾਂਤ ਨਹੀਂ ਹੁੰਦਾ। ਨਾਮ ਦਾ ਮੰਗਤਾ ਅਗਰ ਨਹੀਂ ਵੀ ਮਿਲਿਆ, ਇਹ ਮੰਗਤਾ ਵੀ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਨਾਮ ਦੇ ਮੰਗਣ ਦੇ ਚ ਇਤਨਾ ਰਸ ਹੋਵੇ ਤੇ ਮਿਲ ਜਾਵੇ ਤੇ ਫਿਰ ਕਿਤਨਾ ਰਸ ਹੋਏਗਾ। ਨਾਮ ਦੇ ਮੰਗਣ ਦੇ ਜੇ ਇਤਨੀ ਪਵਿੱਤਰਤਾ ਹੋਵੇ ਤੇ ਜਦ ਮਿਲ ਜਾਏ ਤਾਂ ਕਿਤਨੀ ਪਵਿੱਤਰਤਾ ਹੋਵੇਗੀ। ਨਾਮ ਦੇ ਮੰਗਣ ਦੇ ਚ ਮਨੁੱਖ ਇਤਨਾ ਸ਼ਕਤੀਸ਼ਾਲੀ ਹੋ ਜਾਏ, ਜਿਸ ਨੂੰ ਅਸੀਂ ਮੰਗਣਾ ਕਹਿੰਦੇ ਆ ਨਾ, ਕਈ ਮੈਨੂੰ ਕਹਿ ਲੈਂਦੇ ਨਾਮ ਦਾਨ ਦਿਓ, ਮੈਂ ਕਿ ਕੱਖ ਨਹੀਂ ਤੁਸੀਂ ਸੁਣਿਆ ਕਥਾ ਨੂੰ। ਫਿਰ ਇਹ ਨਿਜ ਪਦ ਦਾਤਾ ਕੇਵਲ ਪਰਮਾਤਮਾ ਹੈ, ਉਸੇ ਦੇ ਭਿਖਾਰੀ ਬਣੋ। ਜਿਸ ਦਿਨ ਪਰਮਾਤਮਾ ਦੇ ਭਿਖਾਰੀ ਬਣ ਗਏ, ਉਸ ਦਿਨ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਬਣ ਜਾਓਗੇ। ਸੰਸਾਰ ਦੇ ਭਿਖਾਰੀ ਬਣੇ, ਮਰਦੇ ਦਮ ਤੱਕ ਭਿਖਾਰੀ ਰਹੋਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਭਿਖਾਰੀ ਹੋ ਕੇ ਹੀ ਮਰੋਗੇ। ਉਸ ਦੇ ਭਿਖਾਰੀ ਬਣੋ, ਉਹਦੇ ਭਿਖਾਰੀ ਬਾਦਸ਼ਾਹਾਂ ਦੇ ਬਾਦਸ਼ਾਹ ਬਣ ਜਾਂਦੇ ਨੇ। ਬੜੇ ਬੜੇ ਬਾਦਸ਼ਾਹ ਉਹਨਾਂ ਭਿਖਾਰੀਆਂ ਨੂੰ ਸਜਦੇ ਕਰਦੇ ਨੇ, ਸਲਾਮਾਂ ਕਰਦੇ। ਇੱਕ ਹਕੀਕਤ ਹੈ, ਇੱਕ ਜੋ ਹੈ ਸਚਾਈ ਹੈ। ਤੋ ਸਾਹਿਬ ਕਹਿੰਦੇ ਨੇ ਇਸ ਮੰਗਤੇ ਨੂੰ ਤੂੰ ਆਪਣਾ ਨਾਮ ਦੇ। ਸਾਰੀ ਬਾਣੀ ਦੇ ਵਿੱਚ ਜਿੱਥੇ ਜਿੱਥੇ ਮੰਗਣ ਦੀ ਜਾਚ ਸਾਨੂੰ ਸਿਖਾਈ ਗਈ ਹੈ, ਇਹ ਮੰਗੋ ਦਾਨ ਕੀ ਠਾਕਰ ਨਾਮ, ਅਵਰ ਕਛੂ ਮੇਰੇ ਸੰਗ ਨਾ ਚਾਲੇ, ਮਿਲੇ ਕਿਰਪਾ ਗੁਣ ਗਾਮ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਇਹ ਬਾਰ-ਬਾਰ ਗੁਰਬਾਣੀ ਸਾਨੂੰ ਮੰਗਣ ਦੀ ਜਾਚ ਸਿਖਾਉਂਦੀ ਹੈ। ਪਰ ਮੈਂ ਅਰਜ਼ ਕਰਾਂ, ਇਹ ਮੰਗਣਾ ਇੱਕ ਅਵਸਥਾ ਹੈ, ਕੋਈ ਕਲਾ ਨਹੀਂ, ਕੋਈ ਕਿਸੇ ਨੂੰ ਸਿਖਾ ਦੇਵੇ ਨਾਮ ਮੰਗੋ ਜਿਵੇਂ ਲੋਕੀ ਮੰਗਦੇ ਨੇ, ਨਹੀਂ। ਇਹ ਇੱਕ ਕਲਾ ਹੈ, ਅਵਸਥਾ ਹੈ। ਪੈਦਾ ਹੋਵੇਗੀ ਕਦੋਂ? ਜਦ ਮਨ ਦੇ ਵਿੱਚ ਸੰਸਾਰ ਦੀ ਲੋੜ ਸ਼ਾਂਤ ਹੋ ਜਾਏਗੀ, ਲੋਭ ਸ਼ਾਂਤ ਹੋ ਜਾਏਗਾ, ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋ ਜਾਏਗੀ। ਧਨ ਦੀ ਭੁੱਖ ਸਦਾ ਭਿਖਾਰੀ ਬਣਾਈ ਰੱਖੇਗੀ, ਨਾਮ ਦੀ ਭੁੱਖ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦੇਗੀ। ਇਹ ਵੀ ਮੈਂ ਅਰਜ਼ ਕਰਾਂ, ਉਸ ਭੁੱਖ ਕਰਕੇ ਵੀ ਕਈ ਸੰਤਾਪ ਮਿਟ ਜਾਂਦੇ ਨੇ, ਚਿੰਤਾਵਾਂ ਮਿਟ ਜਾਂਦੀਆਂ ਨੇ।
ਸਾਚੇ ਨਾਮ ਕੀ ਲਾਗੇ ਭੂਖ, ਉਦ ਭੂਖੇ ਖਾਏ ਚਲੀਏ ਦੂਖ। ਮੈਂ ਫਿਰ ਅਰਜ਼ ਕਰਾਂ, ਜਿਤਨੇ ਚਿਰ ਤੱਕ ਮਨ ਦੇ ਵਿੱਚ ਸੰਸਾਰ ਦੀ ਭੁੱਖ ਹੈ, ਨਿਰੰਕਾਰ ਦੀ ਨਹੀਂ ਪੈਦਾ ਹੋਵੇਗੀ। ਪਦਾਰਥਾਂ ਦੀ ਭੁੱਖ ਹੈ, ਪਰਮਾਤਮਾ ਦੀ ਨਹੀਂ ਪੈਦਾ ਹੋਵੇਗੀ। ਭੁੱਲ ਕੇ ਵੀ ਕਿਸੇ ਨੂੰ ਨਾ ਕਹਿਣਾ ਨਾਮ ਕਿਵੇਂ ਜਪੀਏ। ਭੁੱਖ ਪੈਦਾ ਹੋਵੇ ਤੇ 36 ਪ੍ਰਕਾਰ ਦਾ ਭੋਜਨ ਕਿਸੇ ਦੇ ਅੱਗੋਂ ਰੱਖ ਦਈਏ, ਭੋਜਨ ਦੀ ਭੁੱਖ ਹੋਵੇ, ਉਹ ਪੁੱਛਦਾ ਹੈ ਕਿਵੇਂ ਖਾਈਏ, ਖਾਣ ਲੱਗ ਪੈਂਦਾ। ਪਿਆਸਾ ਮਨੁੱਖ ਪੁੱਛਦਾ ਹੈ ਪਾਣੀ ਕਿਵੇਂ ਪੀਵਾਂ, ਮੈਂ ਉਹਦੇ ਅੱਗੋਂ ਪਾਣੀ ਰੱਖ ਦਿਆਂ, ਉਹ ਪੁੱਛਦਾ ਹੈ ਕਿਵੇਂ ਪੀਵਾਂ, ਪੀਣ ਲੱਗ ਪੈਂਦਾ। ਜਿਸ ਦਿਨ ਸੱਚੇ ਨਾਮ ਦੀ ਭੁੱਖ ਪੈਦਾ ਹੋ ਗਈ, ਇਹ ਭੋਜਨ ਹਰ ਜਗ੍ਹਾ ਪਿਆ ਹੈ, ਹਰ ਵਕਤ ਪਿਆ ਹੈ, ਰਸਨਾ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦੀ ਹੈ। ਹੋਰ ਕੀ ਢੰਗ ਹੈ? ਕੋਈ ਢੰਗ ਨਹੀਂ ਹੈ। ਪੁਕਾਰ ਕਰਨ ਲੱਗ ਪੈਂਦੀ ਹੈ। ਪਿਆਸ ਨਹੀਂ ਲੱਗੀ ਤੇ ਇੱਕ ਮਨੁੱਖ ਕਰ ਰਿਹਾ ਹੈ ਹਾਏ ਪਾਣੀ ਹਾਏ ਪਾਣੀ, ਇਹਦਾ ਮੰਗਣਾ ਵੀ ਮੰਗਣਾ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਰਿਹਾ, ਕਹਿ ਰਿਹਾ ਹਾਏ ਪਾਣੀ ਹਾਏ ਪਾਣੀ, ਤੇ ਪਿਆਸ ਤੇ ਹੈ ਕੋਈ ਨਹੀਂ। ਇੱਕ ਦੂਜਾ ਹੈ ਬੜਾ ਪਿਆਸਾ ਹੈ, ਰੋਮ ਰੋਮ ਤ੍ਰਿਹਾਇਆ ਹੈ ਔਰ ਤੜਪ ਰਿਹਾ ਹੈ, ਕਹਿ ਰਿਹਾ ਹਾਏ ਪਾਣੀ ਹਾਏ ਪਾਣੀ। ਹੁਣ ਕਹਿੰਦੇ ਤੇ ਦੋਵੇਂ ਇੱਕੋ ਜਿਹਾ ਪਏ ਨੇ, ਪਰ ਜ਼ਮੀਨ ਆਸਮਾਨ ਦਾ ਅੰਤਰ ਹੈ। ਲੋਭੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਪਰ ਜਿਸ ਦੇ ਅੰਦਰ ਸੱਚੇ ਨਾਮ ਦੀ ਭੁੱਖ ਪੈਦਾ ਹੋ ਗਈ ਹੈ, ਬੈਰਾਗੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਯਕੀਨ ਜਾਣੋ ਜ਼ਮੀਨ ਆਸਮਾਨ ਦਾ ਅੰਤਰ ਹੈ। ਇੱਕ ਨਾ ਸਮਝ ਲੈਣਾ, ਕਤਈ ਇੱਕ ਨਹੀਂ ਹੈ। ਇੱਕ ਜੋ ਹਾਏ ਪਾਣੀ ਹਾਏ ਪਾਣੀ ਕਰ ਰਿਹਾ ਹੈ, ਪਾਣੀ ਇਸ ਦੀ ਲੋੜ ਨਹੀਂ ਹੈ, ਪਿਆਸ ਹੀ ਨਹੀਂ ਹੈ। ਇੱਕ ਜੋ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਵਾਹਿਗੁਰੂ ਉਸ ਦਾ ਜੀਵਨ ਹੈ, ਉਹਦੀ ਜ਼ਿੰਦਗੀ ਹੈ, ਉਹਦੇ ਪ੍ਰਾਣ ਨੇ।
ਵਾਹਿਗੁਰੂ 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 Waheguru. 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 Waheguru.